ਕਬਾੜ ਮਾਰਕੀਟ ਪਟਿਆਲਾ। ਦੇਖੋ, ਟਰੈਕਟਰ ਹੀ ਟਰੈਕਟਰ ਖੜੇ ਨੇ ਬਾਈ, ਜਨਰੇਟਰ ਹੀ ਜਨਰੇਟਰ। ਇੱਧਰ ਵੇਖੋ, ਛੋਟੇ ਟਰੈਕਟਰ ਨਿੱਕੇ ਨਿੱਕੇ ਬਾਗਬਾਨੀ ਵਾਲੇ। ਜਿਹੜੇ ਬੰਦਿਆਂ ਨੂੰ ਕਿਤੋਂ ਵੀ ਕੋਈ ਸਮਾਨ ਨਹੀਂ ਮਿਲਦਾ ਸੈਕਿੰਡ ਹੈਂਡ ਸਪੇਅਰ ਪਾਰਟ, ਉਹ ਪਟਿਆਲੇ ਦੀ ਮਾਰਕੀਟ 'ਚੋਂ ਮਿਲ ਜਾਂਦਾ। ਉਹ ਦੇਖੋ, ਨਿੱਕੇ ਟਰੈਕਟਰ ਜਿਹੜੇ ਨੇ, ਏਸੀ ਕੇਬਨ ਵਾਲੇ ਵੀ ਖੜੇ ਨੇ ਬਾਈ। ਦੇਖੋ ਕਿੰਨੇ ਵਧੀਆ ਵਧੀਆ ਟਰੈਕਟਰ। ਆਹ ਖੜੇ ਨੇ ਜੀ ਸੋਨਾਲੀਕਾ ਛੋਟੇ ਛੋਟੇ, ਪੁਰਾਣੇ ਕਬਾੜੀਆਂ ਦੇ ਇਕੱਠੇ ਹੋਏ। ਇੱਕ ਆਹ ਖੜਾ ਜੀ ਸੋਲਿਸ ਛੋਟਾ ਬਾਗਬਾਨੀ ਵਾਲਾ, ਅਰਜਨ, ਹੋਰ ਪਤਾ ਨਹੀਂ ਕੀ ਕੁਛ ਇੱਥੇ।